ਬਿਲਕੁਲ, ਅੱਜ ਮੈਂ ਫਿਰ ਇੱਕ ਵਾਰ ਆਪਣੇ ਵਿਧਾਨ ਸਭਾ ਹਲਕਾ ਭੋਆ ਦੇ ਪਿਆਰੇ ਲੋਕਾਂ 'ਚ ਆਇਆ ਔਰ ਅੱਜ ਮੈਂ ਦੋ ਡਿਵੈਲਪਮੈਂਟ ਬਲਾਕ, ਬਮਿਆਲ ਬਲਾਕ ਤੇ ਨਰੋਟ ਜੈਮਲ ਸਿੰਘ ਬਲਾਕ, ਲਗਭਗ 115 ਪੰਚਾਇਤਾਂ ਨੂੰ, 115 ਪੰਚਾਇਤਾਂ ਦੇ ਆਪਣੇ ਨੁਮਾਇੰਦਿਆਂ ਨੂੰ ਮਿਲਿਆ। ਅੱਜ 30 ਲੱਖ ਰੁਪਏ ਦੇ ਵਿਕਾਸ ਕਾਰਜਾਂ ਲਈ ਫੰਡ ਵੀ ਜਾਰੀ ਕੀਤੇ ਆ ਵੱਖ-ਵੱਖ ਪੰਚਾਇਤਾਂ ਨੂੰ। ਔਰ ਅੱਜ ਅਸੀਂ ਸਵੇਰੇ 10 ਵਜੇ ਤੋਂ ਲੈ ਕੇ ਤੇ ਹੁਣ ਤੱਕ ਤੁਸੀਂ ਦੇਖ ਲਓ ਵੀ ਅਸੀਂ ਬੈਠੇ ਹਾਂ ਲਗਾਤਾਰ। ਮੇਰੇ ਨਾਲ ਬੀਡੀਓ ਸਾਹਿਬ ਨਰੋਟ ਜੈਮਲ ਸਿੰਘ ਔਰ ਬਮਿਆਲ ਦੇ ਬੈਠੇ ਆ, ਬਿਜਲੀ ਬੋਰਡ ਦੇ ਅਧਿਕਾਰੀ ਬੈਠੇ ਆ, ਵਾਟਰ ਸਪਲਾਈ ਦੇ ਅਧਿਕਾਰੀ ਬੈਠੇ ਆ। ਸੋ ਤਮਾਮ ਜਿਹੜਾ ਪੰਚਾਇਤੀ ਰਾਜ ਮਹਿਕਮੇ ਦਾ ਮੁਲਾਜ਼ਮ ਤਬਕਾ ਆ, ਸੋ ਵੱਖ-ਵੱਖ ਪਿੰਡਾਂ ਦੇ ਅੰਦਰ ਲੋਕਾਂ ਦੇ ਸਵਾਲਾਂ ਨੂੰ ਸੁਣਿਆ, ਨਿੱਠ ਕੇ ਸੁਣਿਆ। ਔਰ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੀ ਆਰਥਿਕ ਪੋਜੀਸ਼ਨ ਨੂੰ ਚੇਂਜ ਕਰਨ ਦੇ ਲਈ ਵੱਡੇ ਫੈਸਲੇ ਕਰ ਰਹੇ ਆ ਜਾਂ ਪਿਛਲੇ ਦਿਨਾਂ 'ਚ ਕੀਤੇ ਵੀ ਆ, ਚਾਹੇ ਉਹ ਪੰਜਾਬ ਦੇ ਅੰਦਰ 43,000 ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਹੋਣ, ਚਾਹੇ ਆਮ ਆਦਮੀ ਕਲੀਨਿਕਾਂ ਦੇ ਅੰਦਰ ਮੁਫਤ ਦਵਾਈਆਂ ਤੇ ਮੁਫਤ ਟੈਸਟ ਮਿਲ ਰਹੇ ਹੋਣ, ਚਾਹੇ ਪੰਜਾਬ ਦੇ ਅੰਦਰ 600 ਯੂਨਿਟ ਬਿਜਲੀ ਹਰ ਵਰਗ ਨੂੰ ਮਿਲ ਰਹੀ ਹੈ। ਸੋ ਲਗਾਤਾਰ ਪੰਜਾਬ ਦੇ ਅੰਦਰ, ਸੋ ਅੱਜ ਮੈਂ ਆਪਣੇ ਹਲਕਾ ਭੋਆ ਦੇ ਪਿਆਰੇ ਲੋਕਾਂ 'ਚ ਆਇਆ। ਸੋ ਵੱਖ-ਵੱਖ ਲੋਕਾਂ ਦੇ ਸਵਾਲ ਵੀ ਸੁਣਿਆ, ਕਿਤੇ ਗੰਦੇ ਪਾਣੀ ਦੇ ਛੱਪੜ ਦਾ ਮਸਲਾ, ਕਿਤੇ ਬਿਜਲੀ ਦੀਆਂ ਤਾਰਾਂ ਨੀਵੀਆਂ ਉਹਦਾ ਮਸਲਾ, ਕਿਤੇ ਪੋਲ ਲੱਗਿਆ ਕਿਤੇ ਉਹਦਾ ਮਸਲਾ, ਕਿਤੇ ਟਰਾਂਸਫਾਰਮ ਦਾ ਇਸ਼ੂ ਹੈਗਾ ਆ। ਸੋ ਸਾਰੇ ਸਵਾਲਾਂ ਨੂੰ ਸੁਣ ਕੇ ਸੰਬੰਧਿਤ ਅਧਿਕਾਰੀ ਸਾਹਿਬਾਨਾਂ ਨੂੰ ਨਿਰਦੇਸ਼ ਦਿੱਤੇ ਆ ਤੇ ਟਾਈਮ ਬਾਉਂਡ ਕੀਤਾ ਵੀ ਇਹ ਸਵਾਲ ਇਕੱਲਾ ਅਸੀਂ ਸੁਣਨਾ ਹੀ ਨਹੀਂ, ਇਹਨਾਂ ਸਵਾਲਾਂ ਤੇ ਅਮਲ ਵੀ ਕਰਨਾ। ਸੋ ਮੈਨੂੰ ਖੁਸ਼ੀ ਆ ਕਿ ਅਸੀਂ ਪਿਛਲੇ ਹਫ਼ਤੇ ਤੋਂ ਸ਼ੁਰੂ ਕੀਤਾ ਸੀ ਔਰ ਤਿੰਨ, ਚਾਰ, ਪੰਜ ਪਿੰਡਾਂ ਦੇ ਅੰਦਰ ਜਿਹੜੇ ਇਸ਼ੂ ਅਸੀਂ ਲੋਕਾਂ ਤੋਂ ਸੁਣ ਕੇ ਗਏ ਹਾਂ, ਉਹਨਾਂ ਇਸ਼ੂਆਂ ਨੂੰ 100% ਅਸੀਂ ਪੂਰਾ ਵੀ ਕਰਤਾ। ਤੇ ਇਹ ਪ੍ਰਕਿਰਿਆ ਜਿਹੜੀ ਆਉਣ ਵਾਲੇ ਦਿਨਾਂ 'ਚ ਹੋਰ ਅਸੀਂ ਇਹਨੂੰ ਵੱਖ-ਵੱਖ ਪਿੰਡਾਂ 'ਚ ਲੈ ਕੇ ਜਾਵਾਂਗੇ। ਕੱਲ੍ਹ ਨੂੰ ਵੀ ਕੁਝ ਪਿੰਡਾਂ ਦੇ ਅਸੀਂ ਕੱਟ ਰੱਖੇ ਆ। ਸੋ ਲਗਾਤਾਰ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੀ ਬਿਹਤਰੀ ਦੇ ਲਈ ਤੇ ਹਲਕਾ ਭੋਆ ਜਿਨ੍ਹਾਂ ਨੇ ਵੱਡੀਆਂ ਆਸਾਂ